ਲਓ ਵੀ ਮਿੱਤਰੋ, ਜਿਵੇਂ ਕਹਿੰਦੇ ਹੁੰਦੇ ਨੇ ਵੀ ਕਰਮਾਂ ਬਿਨਾਂ ਨਾ ਝੂਟੇ ਮਿਲਣ ਜਹਾਜ਼ ਦੇ, ਮਾੜਾ ਬੰਦਾ ਕਿੱਥੋਂ ਗੇਅਰ ਪਾ ਲੂ ਸਵਰਾਜ ਦੇ। ਸੱਜਣ ਪਿਆਰਿਓ, ਗੱਲ ਇਹ ਹੁਣ ਪੁਰਾਣੀ ਹੋ ਗਈ, ਕਿਉਂਕਿ ਇੱਥੇ ਹਰ ਇੱਕ ਭਰਾ ਸਵਰਾਜ ਟਰੈਕਟਰ ਦੇ ਗੇਅਰ ਪਾ ਸਕਦਾ, ਜਿਨ੍ਹਾਂ ਦੇ ਮਨ ਦੇ ਵਿੱਚ ਸਵਰਾਜ ਟਰੈਕਟਰ ਲੈਣ ਦੇ ਸੁਪਨੇ ਨੇ। ਕਿਉਂਕਿ ਜਿਸ ਭਰਾ ਲਵੇ ਖੜੇ ਆ ਨਾ ਸੱਜਣੋ ਅਸੀਂ, ਗੁਰਲਾਲ ਲਵੇ, ਇੱਥੇ ਹਰ ਇੱਕ ਟਰੈਕਟਰ ਦੇ ਉੱਪਰ ਜਿਹੜੇ ਉੱਚੇ ਮਾਡਲ ਨੇ, ਹਰੇਕ ਟਰੈਕਟਰ ਦੇ ਉੱਪਰ ਲੋਨ ਦੀ ਸੁਵਿਧਾ ਵੀ ਉਪਲਬਧ ਹੈ ਤੇ ਜਾਇਜ਼ ਰੇਟਾਂ ਦੇ ਵਿੱਚ ਬਾਈ ਹੋਰੀ ਚੰਗੇ ਟਰੈਕਟਰ ਦੇ ਦਿੰਦੇ ਨੇ। ਅੱਜ ਕਿੰਨੇ ਟਰੈਕਟਰ ਲੈ ਕੇ ਆਇਆ, ਕੀ ਗੱਲਬਾਤ ਆ, ਸਾਰਾ ਕੁਝ ਜਾਣ ਲੈਂਦੇ ਆ। ਤੇ ਕੀ ਹਾਲ ਨੇ ਗੁਰਲਾਲ ਵੀਰੇ?
ਵਧੀਆ ਵੀਰੇ, ਹੋਰ ਸਤਿ ਸ੍ਰੀ ਅਕਾਲ ਬਾਈ।
ਠੀਕ ਹੋ? ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ?
ਹਾਂਜੀ, ਵਧੀਆ ਬਾਈ।
ਤੇ ਅੱਜ ਕਿੰਨੇ ਟਰੈਕਟਰ ਲੈ ਕੇ ਆਏ ਹੋ?
ਛੇ ਲੈ ਕੇ ਆਇਆ ਬਾਈ।
ਛੇ ਟਰੈਕਟਰ।
ਹਾਂਜੀ।
ਤੇ ਇਹ ਟਰੈਕਟਰ ਆਪਣਾ ਹੀ ਆ ਸਵਰਾਜ?
ਹਾਂਜੀ।
ਕਿੰਨਾ ਮਾਡਲ ਹੈ ਇਹ?
ਇਹ 11 ਜੀ।
2011 ਮਾਡਲ। ਆ ਜਾ ਨੇੜੇ ਜਾ ਜਾ ਤੇ ਖੁੱਲ੍ਹ ਕੇ ਹੀ ਦੱਸੀ ਇਹਦੇ ਬਾਰੇ ਕੀ ਗੱਲਬਾਤ ਆ। ਇੰਜਨ ਗੇਅਰ ਦਾ ਕਿਵੇਂ ਆ?
ਨਾਲ ਦੇ ਆ ਵੀਰੇ, ਇੰਜਣ ਖੁੱਲਿਆ ਨਹੀਂ, ਕੱਲਾ ਕਲੱਚ ਖੁੱਲਿਆ ਵਾ, ਗੇਅਰ ਗੂਰ ਸਾਰਾ ਨਾਲ ਸੀਲਡ ਹੈ, ਇੱਕ ਲਿਫਟ ਆ ਤੇ।
ਅਸਾ ਕੱਲਾ ਕਲੱਚ ਖੁੱਲਿਆ ਹੋਇਆ, ਇੰਜਨ ਗੇਅਰ ਨਾਲ ਦਾ ਹੀ ਆ।
ਹਾਂਜੀ ਹਾਂ।
ਓਕੇ, ਹੋਰ ਕੋਈ ਪੰਪ ਨਾਲ ਸੀਟ ਸੂਟ ਤਾਂ ਨਹੀਂ ਹੋਇਆ ਹੋਇਆ?
ਨਾ ਨਾ ਨਾ, ਕੋਈ ਸੀਟ ਨਹੀਂ ਹੋਈ ਵੀਰੇ, ਪੰਪ ਤਾਂ ਖੁੱਲੇ ਨਹੀਂ ਟਰੈਕਟਰ ਦਾ ਜੀ।
ਓਕੇ, ਟਾਇਰ ਕਿੰਨੇ ਕੁ ਪੈਸੇ ਹੋਣਗੇ ਇਹਦੇ?
ਟਾਇਰ ਹੋਣਗੇ 65 70 ਪੈਸੇ ਵੀਰੇ।
65 70 ਪੈਸੇ ਮਗਰਲੇ ਟਾਇਰ ਨੇ।
ਰਿੰਬ ਰੁੰਬ ਨਾਲ ਦੇ ਬਹੁਤ ਚੰਗਾ ਰਿੰਬਾਂ ਦਾ ਵੀਰੇ।
ਠੀਕ ਹੈ, ਸੀਏਟ ਦੇ ਟਾਇਰ ਨੇ ਹਨਾ, ਤੇ ਮੂਹਰਲੇ ਵੀ ਲਗਭਗ ਚੰਗੇ ਹੀ ਨੇ ਹਨਾ।
ਹਾਂਜੀ ਹਾਂ। ਹਾਂਜੀ ਹਾਂ।
ਤੇ ਸੱਜਣੋ ਘੋੜਾ ਬੰਪਰ ਲੱਗਿਆ ਹੋਇਆ ਹਨਾ, ਵਧੀਆ। ਬਹੁਤ ਭਰਾਵਾਂ ਦੇ ਦਿਲ ਦੇ ਵਿੱਚ ਹੁੰਦਾ ਵੀ ਯਾਰ ਘੋੜਾ ਬੰਪਰ ਲਵਾਉਣਾ, ਤੇ ਸੱਜਣੋ ਪਹਿਲੇ ਹੀ ਲੱਗਿਆ ਹੋਇਆ। ਤੇ ਵੀਰੇ ਕਿੰਨਾ ਮਾਡਲ ਹੈ ਇਹ?
ਮਾਡਲ 11 ਵੀਰੇ, ਪੰਜਾਬ ਨੰਬਰ ਹੈ, ਰਾਜਪੁਰੇ ਦਾ ਨੰਬਰ ਹੈ।
11 ਮਾਡਲ ਹੈ, ਪੰਜਾਬ ਦਾ ਨੰਬਰ ਹੈ, ਰਾਜਪੁਰੇ ਦਾ। ਕਿੰਨੀ ਪਾਰਟੀ ਦੇ ਨਾਮ ਹੈ ਇਹ?
ਇਹ ਫਸਟ ਪਾਰਟੀ ਦਾ ਹੀ ਹੈ ਜੀ।
ਫਸਟ ਪਾਰਟੀ ਦੇ ਨਾਮ ਹੈ।
ਹਾਂਜੀ।
ਤੇ ਜੇ ਇਹਦੇ ਰੇਟ ਦੀ ਗੱਲ ਕਰੀਏ,
ਰੇਟ ਤਾਂ ਹੈਗਾ 398 ਬਾਈ, ਦੇ ਦਾਂਗੇ ਆਪਾਂ 80,000 ਦਾ, 3 ਲੱਖ।
ਅੱਛਾ 3,80,000 ਦਾ ਦੇ ਦਾਂਗੇ।
ਹਾਂਜੀ।
ਲੈ ਮਿੱਤਰੋ, ਮਗਰਾਟਾਂ ਦੀ ਕੰਡੀਸ਼ਨ ਚੈੱਕ ਕਰ ਲਓ, ਰਿਮਾਂ ਦਾ ਚੈੱਕ ਕਰ ਲਓ, ਟਾਇਰ ਵੀ ਚੰਗੇ ਨੇ, ਇੰਜਨ ਗੇਅਰ ਦਾ ਬਾਈ ਕਹਿੰਦਾ ਪੂਰੇ ਹੀ ਓਕੇ ਆ, ਖੁੱਲੇ ਨਹੀਂ ਹੋਇਆ ਨਾ ਬਾਈ।
ਖੁੱਲੇ ਨਹੀਂ, ਹਾਂ, ਪੰਪ ਪੰਪ ਸੀਲਡ ਹੀ ਆ ਬਾਈ ਇਹ।
ਠੀਕ ਹੈ, ਲੈ ਮਿੱਤਰੋ ਕਰ ਲਓ ਸੰਪਰਕ। ਇਹ ਤੋਂ ਇਲਾਵਾ ਵੀਰੇ ਹੋਰ ਕਿਹੜਾ ਜੀ?
ਆਹ 960 ਹੈ ਜੀ, 16 ਮਾਡਲ।
960, 2016 ਮਾਡਲ ਹੈ।
16 ਮਾਡਲ। ਹਾਂਜੀ।
ਠੀਕ ਆ ਬਾਈ। ਬਈ 855 ਤੇ 960 ਦੇ ਵਿੱਚ ਕਿੰਨਾ ਕੁ ਫਰਕ ਆ?
855 ਨਾਲੋਂ ਤਾਂ ਤਕੜਾ ਬਾਈ ਟਰੈਕਟਰ ਇਹ ਸਾਰੇ ਕੰਮ 'ਚ। ਹਾਂਜੀ ਹਾਂ, ਸੀਲਡ ਹੀ ਆ ਟਰੈਕਟਰ ਬਾਈ ਇਹ ਵੀ।
960 ਤਾਂ ਤਗੜਾ, ਠੀਕ ਹੈ, ਓਕੇ। ਅੱਛਾ ਇਹ ਵੀ ਖੁੱਲਿਆ ਖਾਲਿਆ ਨਹੀਂ ਹੋਇਆ ਕਿਤੋਂ?
ਨਾ ਨਾ ਨਾ, ਬਰਨਾਲਾ ਹੀ ਨੰਬਰ ਹੈ, PB 19।
ਅੱਛਾ PB 19 ਚ ਇਹ। ਲੈ ਮਿੱਤਰੋ ਬਰਨਾਲੇ ਮੰਡੀ 'ਚ ਹੀ ਖੜਾ, ਬਰਨਾਲੇ ਦਾ ਹੀ ਨੰਬਰ ਹੈ ਹਨਾ।
ਹਾਂਜੀ ਹਾਂ। ਹਾਂ
16 ਮਾਡਲ ਹੈ ਸੱਜਣੋ।
ਹਾਂ।
ਤੇ ਯਾਰ ਇਹਦੇ ਬਾਰੇ ਤਾਂ ਕੋਈ ਗੱਲਬਾਤ ਜਿਵੇਂ ਕਹਿ ਦਈਏ ਕਹਿਣੀ ਬਣਦੀ ਨਹੀਂ, ਕਿਉਂਕਿ ਬਾਹਲੀ ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈ ਹਨਾ। ਛਤਰੀ ਚੈੱਕ ਕਰੋ ਸੱਜਣੋ, ਬਿਲਕੁਲ ਨਵੀਂ ਨਕੋਰਾ ਟਰੈਕਟਰ ਹੀ ਅਸਲ ਨਵਾਂ। ਬਈ ਕਿੰਨੇ ਘੰਟੇ ਚੱਲਿਆ ਹੋਊ ਇਹ?
ਚੱਲਿਆ ਹੈਗਾ 1726 ਘੰਟੇ ਬਾਈ।
1726 ਘੰਟੇ ਚੱਲਿਆ ਹੋਇਆ ਸੱਜਣੋ। ਤੇ ਪਿੱਛੋਂ ਵੀ ਤੁਹਾਨੂੰ ਦਿਖਾ ਦਿੰਦੇ ਆ, ਪਹਿਲਾਂ ਤਾਂ ਰਿਮ ਚੈੱਕ ਕਰੋ, ਟਾਇਰਾਂ ਦੀ ਕੰਡੀਸ਼ਨ ਚੈੱਕ ਕਰੋ। ਟਾਇਰ ਇਹਦੇ ਕਿੰਨੇ ਕੁ ਪੈਸੇ ਹੋਣਗੇ ਵੀਰੇ?
ਟਾਇਰ ਹੋਣਗੇ 65 ਤੋਂ 70 ਵੀਰੇ।
70 ਕੁ ਪੈਸੇ ਟਾਇਰ ਹੈਗੇ ਸੱਜਣੋ। ਤੇ ਪਿੱਛੋਂ ਕੰਡੀਸ਼ਨ ਵੀ ਚੈੱਕ ਕਰ ਲਓ, ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈ।
ਹਾਂ,
ਲਓ ਜੀ ਮਿੱਤਰੋ ਹਨਾ।
ਟਾਇਰ ਦੁਬਾਰੇ ਪਏ ਵਾ ਬਾਈ।
ਅੱਛਾ ਟਾਇਰ ਪਏ ਹੋਏ ਨੇ ਬਾਈ, ਓਕੇ।
ਹਾਂ।
ਤੇ ਨਾਲ ਦੇ ਟਾਇਰ ਨਹੀਂ ਹੈਗੇ ਸੱਜਣੋ, ਟਾਇਰ ਬਾਅਦ ਵਿੱਚ ਪਏ ਹੋਏ ਨੇ, MRF ਦੇ ਟਾਇਰ ਪਏ ਹੋਏ ਆ ਹਨਾ।
ਨਹੀਂ ਨਹੀਂ। ਹਾਂਜੀ ਹਾਂ।
16 ਦੇ ਟਾਇਰਾਂ ਦੇ ਵਿੱਚ ਆ ਸੱਜਣੋ। ਜੇ ਕਿਸੇ ਭਰਾ ਨੇ ਲੈਣਾ ਤਾਂ ਸੰਪਰਕ ਕਰ ਲਿਓ ਬਈ। ਇੰਜਨ ਗੇਅਰ ਤੇ ਤਾਂ ਓਕੇ ਜਮੀ।
ਓਕੇ ਓਕੇ ਬਾਈ ਜਮਾ।
ਅੱਛਾ, ਤੇ ਇਹ ਕਿੰਨੀ ਪਾਰਟੀ ਦੇ ਨਾਮ ਆ ਇਹ?
ਫਸਟ ਪਾਰਟੀ ਦੇ ਆ ਬਾਈ ਇਹ ਵੀ।
ਫਸਟ ਪਾਰਟੀ ਦੇ ਨਾਮ ਆ ਸੱਜਣੋ, ਪੰਜਾਬ ਦਾ ਹੀ ਨੰਬਰ ਆ ਹਨਾ ਬਾਈ।
ਹਾਂਜੀ ਹਾਂ, ਬਰਨਾਲਾ ਨੰਬਰ ਹੀ ਆ।
PB 19 ਬਰਨਾਲੇ ਦਾ ਨੰਬਰ ਆ ਸੱਜਣੋ, ਬਰਨਾਲੇ ਮੰਡੀ 'ਚ ਹੀ ਖੜਾ, ਬਾਹਲੀ ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈ। ਤੇ ਬਾਈ ਜੇ ਇਹਦੇ ਰੇਟ ਦੀ ਗੱਲ ਕਰੀਏ ਕਿੰਨੇ ਦਾ ਮਿਲ ਜੂ?
ਰੇਟ ਤਾਂ ਹੈਗਾ 5.15 ਬਾਈ, ਦੇ ਦਾਂਗੇ 4.90 ਦਾ।
ਅੱਛਾ 5.15 ਮੰਗ ਰਹੇ ਹੋ, 4,90,000 ਦਾ ਮਿਲ ਜੂ।
ਹਾਂਜੀ।
ਠੀਕ ਹੈ, ਲੈ ਮਿੱਤਰੋ ਕਰ ਲਓ ਸੰਪਰਕ ਬਾਈ ਨਾਲ, ਬਾਹਲੀ ਸੋਹਣੀ ਕੰਡੀਸ਼ਨ ਦਾ ਟਰੈਕਟਰ ਆ ਸੱਜਣੋ, ਵੀ ਸੋਹਣਾ ਹੀ ਬਾਹਲਾ ਲੱਗਦਾ ਯਾਰ, ਜਿਵੇਂ ਕਹਦੀਏ ਸਿਫਤਾਂ ਇਹਦੀਆਂ ਕੀ ਕਰੀਏ ਹਨਾ, ਖਿੜ ਖਿੜ ਪੈਂਦਾ ਰੰਗ। ਤੇ ਇਹ ਤੋਂ ਇਲਾਵਾ ਵੀਰੇ ਹੋਰ ਕਿਹੜਾ ਜੀ?
16 ਮਾਡਲ ਆ ਬਾਈ ਇੱਕ।
16 ਮਾਡਲ,
ਆ ਜੀ 16 ਮਾਡਲ।
ਆਹ ਟਰੈਕਟਰ ਆ 16 ਮਾਡਲ।
ਹਾਂਜੀ।
ਓਕੇ, ਤੇ ਇਹ ਕਿੰਨੇ ਘੰਟੇ ਚੱਲਿਆ ਹੋਇਆ ਬਾਈ?
ਇਹ ਚੱਲਿਆ 1700 ਘੰਟਾ ਬਾਈ।
1700 ਘੰਟਾ ਚੱਲਿਆ ਹੋਇਆ ਸੱਜਣੋ। ਬਾਈ ਕੋਈ ਸਾਰਾ ਓਰੀਜਨਲ ਹੀ ਹੈ ਵੀ?
ਓਰੀਜਨਲ ਓਰੀਜਨਲ ਵੀਰੇ ਸਾਰਾ ਸੀਲਡ ਆ।
ਅੱਛਾ, ਕੋਈ ਪੰਪ ਪੰਪ ਨਾਲ ਸੀਟ ਸੂਟ ਤਾਂ ਨਹੀਂ ਹੋਇਆ ਹੋਇਆ?
ਨਾ ਨਾ ਨਾ, ਸੀਲਡ ਸੀਲਡ ਸੀਲਡ, ਕਲੱਚ ਖੁੱਲਿਆ ਇਕੱਲਾ ਬਾਈ।
ਅੱਛਾ, ਕਲੱਚ ਇਹਦਾ ਖੁੱਲਿਆ ਹੋਇਆ। ਓਕੇ, ਲੈ ਮਿੱਤਰੋ, ਕਲੱਚ ਤਾਂ ਚਲੋ ਆਮ ਹੀ ਬੰਦਾ ਕਈ ਵਾਰ ਕਲੱਚ ਪਲੇਟਾਂ ਚੈੱਕ ਕਰਾਉਣ ਲੱਗ ਜਾਂਦਾ ਹੁੰਦਾ।
ਹਾਂ, ਟਾਇਰ ਦੁਬਾਰੇ ਪਏ ਹੋਏ ਨੇ ਵੀਰੇ।
ਅੱਛਾ, ਟਾਇਰ ਦੁਬਾਰੇ ਪਏ ਹੋਏ ਨੇ, ਟਾਇਰ ਵੀ ਸੱਜਣਾ ਵਧੀਆ ਨੇ ਹਨਾ।
ਹਾਂਜੀ ਹਾਂ, ਹੈਗਾ 90 ਪੈਸੇ।
ਲਓ ਮਿੱਤਰੋ, 90 ਪੈਸੇ ਪਿਛਲੇ ਟਾਇਰ ਨੇ ਤੇ ਮੂਹਰਲੇ ਤਾਂ 90 ਤੋਂ ਵੀ ਪਲੱਸ ਹੀ ਲੱਗਦੇ ਨੇ ਹਨਾ ਬਾਈ।
ਹੂੰ, ਚੱਲ ਬਾਈ।
ਸੋਹਣੀ ਕੰਡੀਸ਼ਨ ਦਾ ਟਰੈਕਟਰ ਆ ਸੱਜਣੋ, 2016 ਮਾਡਲ ਆ ਨਾ ਬਾਈ ਸਵਰਾਜ, ਤੇ 1700 ਘੰਟਾ ਚੱਲਿਆ ਹੋਇਆ।
ਹਾਂਜੀ ਹਾਂ, ਹਾਂਜੀ ਹਾਂ।
ਲੈ ਮਿੱਤਰੋ, 1700 ਘੰਟਾ ਚੱਲਿਆ ਹੋਇਆ। ਨੰਬਰ ਬਾਈ ਦਾ ਪੰਜਾਬ ਲੁਧਿਆਣੇ ਦਾ ਨੰਬਰ ਆ ਸੱਜਣੋ।
PB 10 ਵੀਰੇ, ਲੁਧਿਆਣੇ ਦਾ।
ਤੇ ਜਿਹੜੇ ਭਰਾ ਲੁਧਿਆਣਾ ਸਾਈਡ ਤੋਂ ਫੋਨ ਕਰਦੇ ਹੁੰਦੇ ਨਾ ਬਾਈ, ਜਿਹੜਾ ਟਰੈਕਟਰ ਕੋਈ ਹੋਵੇ ਤਾਂ ਕਰ ਲਓ ਸੱਜਣੋ ਸੰਪਰਕ। ਲੁਧਿਆਣੇ ਵਾਲਿਓ, ਤੁਹਾਡੇ ਵਾਸਤੇ ਆ ਟਰੈਕਟਰ ਇਹ। ਤੇ ਸੈਕੰਡ ਪਾਰਟੀ ਦੇ ਨਾਮ ਆ ਬਾਈ ਕਹਿੰਦਾ।
ਦੂਜੀ ਪਾਰਟੀ ਦੇ ਨਾਂ ਬਾਈ।
ਮਗਰਾਟਾਂ ਦੀ ਕੰਡੀਸ਼ਨ ਤੁਹਾਨੂੰ ਦਿਖਾਤੀ, ਰਿੰਮਾਂ ਦਾ ਬਹੁਤ ਜ਼ਿਆਦਾ ਸਾਫ਼ ਟਰੈਕਟਰ ਹੈ। ਤੇ ਜੇਕਰ ਕੰਡੀਸ਼ਨ ਦੀ ਗੱਲ ਕਰੀਏ ਤਾਂ ਇੱਕ ਸ਼ੋਰੂਮ ਕੰਡੀਸ਼ਨ ਕਹਿ ਸਕਦੇ ਆ, ਬਹੁਤ ਸੋਹਣੀ ਕੰਡੀਸ਼ਨ ਆ। ਤੇ ਬਾਈ ਜੇ ਇਹਦੇ ਰੇਟ ਦੀ ਗੱਲ ਕਰੀਏ, 5,65,000 ਮੰਗਦੇ ਹੋ, 5,40,000 ਦਾ।
ਰੇਟ ਤਾਂ ਹੈਗਾ 5.65, ਦੇਵਾਂਗੇ 40,000 ਦਾ ਬਾਈ। ਹਾਂਜੀ,
ਜਿਹੜਾ ਪਹਿਲਾ ਗਾਹਕ ਆ ਗਿਆ ਉਹਨੂੰ ਦੇ ਦਾਂਗੇ।
ਉਸੇ ਨੂੰ ਦੇ ਦਾਂਗੇ।
ਲੈ ਮਿੱਤਰੋ, ਦੇਖਦੇ ਹੁਣ ਕਿਹੜਾ ਭਰਾ ਮੌਕੇ ਦਾ ਫਾਇਦਾ ਲੈਂਦਾ ਹੈ ਨਾ।
5000 ਡਿਸਕਾਊਂਟ ਹੋਰ।
5000 ਹੋਰ ਡਿਸਕਾਊਂਟ।
ਹਾਂ,
ਲੈ ਮਿੱਤਰੋ, ਬਾਕੀ ਦੱਸ ਦਿਓ ਤੁਸੀਂ ਕਿਹੜੇ ਬਾਈ ਦੀ ਵੀਡੀਓ ਦੇਖੀ ਆ, ਕਿਹੜੇ ਚੈਨਲ ਤੇ ਦੇਖੀ ਆ, ਤਾਂ ਤੁਹਾਡਾ ਫਾਇਦਾ ਹੋਣਾ ਹੈ ਨਾ। ਤੇ ਇਹ ਤੋਂ ਇਲਾਵਾ ਵੀਰੇ
ਆਹ ਸੋਨਾਲੀਕਾ 12 ਮਾਡਲ ਬਾਈ।
ਜਿਹੜਾ ਆਹ ਖੜਾ ਹੈ, ਲੈ ਵੀ ਸੱਜਣੋ, ਟੌਪ ਮਾਡਲ ਦੇ ਵਿੱਚ ਹੈ ਨਾ ਬਾਈ, 750 RX।
ਹਾਂ ਹਾਂਜੀ ਹਾਂ,
ਕਹਿੰਦਾ ਬਾਬਾ ਆਪੇ ਤਖਤ ਬਿਠਾ ਦੇਵੇ, ਬੰਦਾ ਹੋਵੇ ਨਾ ਬੇਨੀਤ ਕੁੜੇ। ਲੈ ਦੇਖਦੇ ਹਾਂ ਸੱਜਣੋ ਵੀ ਕਿਹੜਾ ਦਿਲ ਦਾ ਸਾਫ ਹੈ, ਕਿਹੜਾ ਭਰਾ ਲਾਉਂਦਾ ਫੋਨ ਹੈ ਨਾ।
ਸਾਰਾ ਸੀਲਡ ਆ ਬਾਈ ਰੈੱਡ ਵੀ।
ਅੱਛਾ, ਸਾਰੇ ਸੀਲਡ ਆ, ਖੁੱਲਿਆ ਖਾਲਿਆ ਕਿਤੋਂ ਨਹੀਂ ਹੋਇਆ।
ਖੁੱਲਿਆ, ਸਾਰਾ ਸੀਲਡ ਆ, ਖੁੱਲਿਆ ਨਹੀਂ। ਨਾ ਨਾ ਨਾ,
ਲੈ ਵੀ ਮਿੱਤਰੋ, ਬਈ ਇਹ ਕਿੰਨੇ ਕੁ ਘੰਟੇ ਚੱਲਿਆ ਹੋ ਸਕਦਾ?
ਇਹ ਤਾਂ ਚੱਲਿਆ ਬਾਈ 21-2200 ਘੰਟਾ।
21-2200।
ਹੂੰ,
ਲੈ ਵੀ ਸੱਜਣੋ, 21-2200 ਘੰਟਾ ਚੱਲਿਆ ਹੋਇਆ।
ਮੀਟਰ ਤੇ ਆਉਂਦਾ ਨਹੀਂ ਨੰਬਰ ਜਾਂ ਨਹੀਂ ਖਰਾਬ ਜਿਹਾ। ਹਾਂ, ਟਾਇਰ ਹੈਗੇ ਵੀਰੇ 70 ਤੋਂ 75 ਪੈਸੇ, ਮੂਹਰਲੇ 90 ਪੈਸੇ ਟਾਇਰ ਨੇ।
ਅੱਛਾ, ਤੇ ਟਾਇਰ ਬਈ ਇਹਦੇ? ਠੀਕ ਹੈ, ਮੂਹਰਲੇ 90 ਪੈਸੇ ਨੇ ਸੱਜਣੋ, ਮਗਰਲੇ 70-75 ਪੈਸੇ ਟਾਇਰ ਹੈਗੇ ਆ।
ਹੂੰ,
ਸਾਦਰੀ ਚੰਗੀ ਲੱਗੀ ਹੋਈ ਆ, ਸਪੋਰਟਾਂ ਲੱਗੀਆਂ ਹੋਈਆਂ ਨੇ। ਤੇ 2012 ਮਾਡਲ ਆ ਨਾ ਬਾਈ।
ਹਾਂਜੀ ਹਾਂ, ਇਹ ਤਾਂ ਪਟਿਆਲੇ ਦਾ ਜੀ।
ਤੇ ਇਹਦਾ ਨੰਬਰ ਕਿੱਥੋਂ ਦਾ ਬਾਈ? ਪਟਿਆਲੇ ਦਾ ਨੰਬਰ ਆ ਸੱਜਣੋ, PB 11 Punjab ਦਾ ਨੰਬਰ ਹੈ। ਤੇ ਸਾਰਾ ਟਰੈਕਟਰ ਬਾਈ ਕਹਿੰਦਾ ਓਰੀਜਨਲ ਹੈ। ਜਿਹੜੇ ਮਿੱਤਰ ਪਿਆਰੇ ਨੇ ਲੈਣਾ ਨਾ ਸੱਜਣੋ, ਤਸੱਲੀ ਕਰ ਲਿਓ, ਫੋਨ ਲਾ ਲਿਓ। ਸਾਈਡ ਗੇਅਰ ਦੇ ਵਿੱਚ ਹੈ ਤੇ ਮਗਰਾਟਾਂ ਦੀ ਸਫਾਈ ਤੁਹਾਨੂੰ ਦਿਖਾ ਦਿੰਨੇ ਆ, ਰਿੰਮਾਂ ਦਾ ਸਾਫ਼ ਦਿਖਾ ਦਿੰਨੇ ਆ। ਗੁੱਡੀਅਰ ਦੇ ਟਾਇਰ ਨੇ ਤੇ 14 ਦੇ ਟਾਇਰਾਂ ਦੇ ਵਿੱਚ ਆ ਸੱਜਣੋ। ਤੇ ਅੱਛਾ ਹਾਂ, ਲਿੰਕਾਂ ਲੁੰਕਾਂ ਸੱਜਣੋ ਸਾਰੀਆਂ, ਜਿਵੇਂ ਕਹਿੰਦੀ ਕਿਤੇ ਬਿਲਡਿੰਗ ਦਾ ਟਾਂਕਾ ਵੀ ਨਹੀਂ ਲੱਗਿਆ ਹੋਇਆ ਨਾ ਬਾਈ।
ਲੈਂਕਾ ਲੂੰਕਾ ਬਹੁਤ ਚੰਗਾ ਰੇਟ ਬਾਈ, ਦੇਖ ਗੋਡਾ ਗਾਡਾ ਬਹੁਤ ਸਾਫ ਰੇਟ। ਹੂੰ, ਨਾ ਨਾ, ਬਾਹਲਾ ਚੰਗਾ ਰੇਟ ਆ ਬਾਈ।
ਲੈ ਮਿੱਤਰੋ, ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਸੱਜਣੋ। ਬਾਕੀ ਹੁੱਕ ਅੱਕ ਤੁਸੀਂ ਪੂਰੀ ਮਜ਼ਬੂਤ ਹੈ ਹਨਾ। ਤੇ ਕਰ ਲਓ ਸੰਪਰਕ ਸੱਜਣੋ, ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਤੇ ਬਹੁਤ ਘੈਂਟ ਘੈਂਟ ਕੰਡੀਸ਼ਨ ਦੇ ਟਰੈਕਟਰ ਜਿਹੜਾ ਬਾਈ ਇਹ ਸਾਡਾ ਗੁਰਲਾਲ ਨਾ ਬਰਨਾਲਾ ਮੰਡੀ ਦੇ ਵਿੱਚ ਲਿਆਉਂਦੇ ਰਹਿੰਦਾ। ਤੇ ਬਾਕੀ ਗੱਲ ਸੱਜਣੋ ਹੋਰ ਦੱਸ ਦਿੰਦੇ ਆ, ਕਿਸੇ ਭਰਾ ਨੇ ਸੋਮਵਾਰ ਤੋਂ ਬਗੈਰਾ ਬਾਈ ਨੂੰ ਮਿਲਣਾ ਹੋਵੇ, ਬਾਈ ਦਾ ਪਿੰਡ ਫਰਵਾਹੀ ਹੈ ਤੇ ਬਿਲਕੁਲ ਬਰਨਾਲਾ ਮੰਡੀ ਦੇ ਜਿਵੇਂ ਕਹਿ ਦਈਏ ਇਹ ਬੁੱਕਲ ਦੇ ਵਿੱਚ ਬਰਨਾਲੇ ਸ਼ਹਿਰ ਦੇ ਪੈ ਜਾਂਦਾ। ਤਾਂ ਕਰ ਲਓ ਸੰਪਰਕ, ਨੰਬਰ ਸਕਰੀਨ ਤੇ ਹੈ।
ਹਾਂਜੀ ਹਾਂ, ਇੱਕ ਆ ਜਾ ਇਹ
ਤੇ ਕਰ ਦਿਓ ਵੀਡੀਓ ਨੂੰ ਸ਼ੇਅਰ। ਤੇ ਨਾਲ ਸੱਜਣੋ ਇੱਕ ਹੋਰ ਦਿਖਾਉਣਾ ਤੁਹਾਨੂੰ ਤੋਹਫਾ, ਆਹ ਖੜਾ ਜੌਂਡੀਅਰ। ਇਹ ਕਿੰਨਾ ਮਾਡਲ ਉਸਤਾਦ?
18 ਵੀਰੇ।
18 ਮਾਡਲ ਹੈ ਸੱਜਣੋ। ਯਾਰ ਕੰਡੀਸ਼ਨ ਬਾਬੇ ਦੀ ਇੰਨੀ ਸਾਫ਼ ਕਿਉਂ ਆ?
ਨਾਲ ਦੇ ਆ ਵੀਰੇ, ਸਾਰਾ ਨਵਾਂ ਟਰੈਕਟਰ ਆ ਬਾਈ ਜਮਾ।
ਅੱਛਾ ਜੀ, ਇਹਦੇ ਚੱਲੇ ਬਹੁਤ ਘੱਟ ਹੋਣਾ।
ਹਾਂ, ਬਹੁਤ ਘੱਟ ਆ। ਹਾਂ, ਇਹ 1100 ਕੁਛ ਆ ਵੀਰੇ।
ਕਿੰਨੇ ਘੰਟੇ ਚੱਲੇ ਹੋਏ ਸਿਰਫ?
ਹਾਂਜੀ,
ਲੈ ਮਿੱਤਰੋ, 1100 ਘੰਟਾ ਚੱਲਿਆ ਹੋਇਆ ਟਰੈਕਟਰ ਹੈ, 5310 ਜੌਂਡੀਅਰ, ਸਾਰੇ ਓਰੀਜਨਲ ਆ ਬਾਈ ਹਨਾ?
ਫੁੱਲ ਟੌਪ ਆ ਬਾਈ, ਰਿਵਰਸ ਵੀਡੀਓ ਆ।
ਅੱਛਾ, ਰਿਵਰਸ ਪੀਟੀਓ ਦੇ ਵਿੱਚ ਹੈ, ਫੁੱਲ ਟੌਪ ਹੈ।
ਹਾਂਜੀ,
ਲੈ ਮਿੱਤਰੋ, ਪੈਰਦਾਨ ਕਰੋ ਚੈੱਕ ਹਨਾ, ਤੇ ਤੁਹਾਨੂੰ ਕੰਡੀਸ਼ਨ ਮਗਰਾਟਾਂ ਦੀ ਕੰਡੀਸ਼ਨ ਵੀ ਦਿਖਾ ਦਿੰਦਾ ਸੱਜਣੋ।
ਨਾਲ ਦੇ ਆ ਟਾਇਰ ਬਾਈ।
ਕਿਤੇ ਜੰਗਾਲ ਦਾ ਜਿਵੇਂ ਕਹਿੰਦੀ ਨਾ ਪੂਰਾ ਵੀ ਨਹੀਂ ਲੱਗਿਆ ਹੋਇਆ ਯਾਰ ਹਨਾ।
ਹਾਂਜੀ ਹਾਂ,
ਰਿੰਮਾ ਰੁੰਮਾ ਦਾ ਬਹੁਤ ਸਾਫ ਆ। ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰ ਲਈਏ, ਸਾਤਰੀ ਦੀ ਗੱਲ ਕਰ ਲਈਏ ਸੱਜਣੋ, ਤੇ ਪੰਜਾਬ ਦਾ ਸੰਗਰੂਰ ਦਾ ਨੰਬਰ ਹੈ ਟਰੈਕਟਰ ਦਾ। ਲੈ ਵੀ ਸੱਜਣੋ, PV 13, ਕਿਆ ਬਾਤਾਂ ਨੇ ਯਾਰ। 13 ਤਾਂ ਵੈਸੀ ਲੱਕੀ ਹੁੰਦਾ, ਕੋਈ ਵੀ ਚੀਜ਼ ਆ ਬਾਬੇ ਨਾਨਕ ਨੇ 13 13 ਹੀ ਤੋਲਿਆ ਤੀ।
ਫਸਟ ਪਾਰਟੀ ਆ ਬਾਈ।
ਫਸਟ ਪਾਰਟੀ ਦੇ ਨਾਮ ਆ ਬਾਈ। ਲੈ ਮਿੱਤਰੋ, ਬੜੀ ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈ। ਜਿਹੜੇ ਵੀ ਭਰਾ ਨੇ ਲੈਣਾ ਨਾ ਸੱਜਣੋ, ਸੰਪਰਕ ਕਰ ਲਓ ਫਟਾਫਟ। ਵੀ ਤੁਸੀਂ ਟਰੈਕਟਰ ਦੇਖ ਕੇ ਮੁੜਦੇ ਨਹੀਂ, ਤੁਹਾਨੂੰ ਇੰਨਾ ਕੁ ਯਕੀਨ ਤਾਂ ਮੈਨੂੰ ਵੀ ਹੈ ਤੁਹਾਡੇ ਤੇ, ਕਿਉਂਕਿ ਬਹੁਤ ਸਾਫ਼ ਕੰਡੀਸ਼ਨ ਦਾ ਟਰੈਕਟਰ ਆ ਸੱਜਣੋ। ਸਾਂਭੇ ਹੋਏ ਟਰੈਕਟਰ ਬਹੁਤ ਘੱਟ ਮਿਲਦੇ ਹੁੰਦੇ ਆ। ਤੇ 2018 ਮਾਡਲ ਹੈ। ਤੇ ਵੀਰੇ ਇਹਦੇ ਰੇਟ ਦੀ ਜੇ ਗੱਲ ਕਰੀਏ,
ਰੇਟ ਤਾਂ ਹੈਗਾ 675 ਬਾਈ, 6.5 ਦਾ ਦੇਵਾਂਗੇ।
6,75,000 ਰੇਟ ਮੰਗਦੇ ਹੋ ਤੇ 6.5 ਲੱਖ ਦਾ ਮਿਲ ਜੂ।
ਹਾਂਜੀ।
ਲੈ ਮਿੱਤਰੋ, ਕਰ ਲਓ ਸੰਪਰਕ। ਜਿਹੜੇ ਭਰਾ ਟਰੈਕਟਰ ਲੈਣ ਦਾ ਚਾਹਵਾਨ ਆ ਨਾ ਸੱਜਣੋ, ਜਿੰਨੇ ਵੀ ਟਰੈਕਟਰ ਦਿਖਾਏ ਨੇ ਸਾਰੇ ਪੰਜਾਬ ਨੰਬਰ ਨੇ ਤੇ ਸਾਰੇ ਦੀ ਬਾਈ ਹੋਰੀ ਫੁੱਲ ਗਾਰੰਟੀ ਲੈਂਦੇ ਆ। ਨੰਬਰ ਬਾਈ ਤਾਂ ਸਕਰੀਨ ਤੇ ਚੱਲੀ ਜਾਂਦਾ, ਕਰ ਲਓ ਸੰਪਰਕ ਜੀ। ਕਿੰਨਾ ਮਾਡਲ ਹੈ ਵੀਰੇ ਇਹ?
ਇਹ 10 ਮਾਡਲ ਹੈ ਵੀਰੇ।
ਅੱਛਾ, 10 ਮਾਡਲ ਹੈ।
ਹਾਂ,
ਕੰਡੀਸ਼ਨ ਇਹਦੀ ਇੰਨੀ ਸਾਫ਼ ਕਿਵੇਂ ਮਿਲ ਗਈ?
ਬਸ ਸਾਫ ਨਾ ਕਈ ਵਾਰ ਐ ਹੁੰਦਾ ਟਰੈਕਟਰ ਨਾ ਕਪੈਨ ਕਪੂਨ ਤੇ ਚੜੇ ਹੁੰਦੇ ਹੈਗੇ, ਉਹ ਅਗਲਾ ਲਾਉਂਦਾ ਹੀ ਨਹੀਂਗਾ।
ਅੱਛਾ,
ਕਪੈਨ ਤੇ ਕਿੰਨਾ ਕੁ ਕੰਮ ਹੁੰਦਾ ਅੱਜ ਕੱਲ੍ਹ, 100 ਕਿੱਲਾ ਵੱਢ ਲਿਆ, 150 ਕਿੱਲਾ ਵੱਢ ਲਿਆ, 20 ਕੁ ਦਿਨਾਂ ਤੱਕ ਉਦੋਂ ਬਾਅਦ ਉਹ ਮਿਜਕਰੀ ਖੜਾ ਰਹਿੰਦਾ ਢੱਕ ਸਮਾਰ ਕੇ, ਉਹ ਚੀਜ਼ ਬਚ ਜਾਂਦਾ ਫਿਰ ਟਰੈਕਟਰ।
ਹਾਂ, 20 ਦਿਨਾਂ ਦਾ ਕੰਮ ਹੁੰਦਾ, ਉਹ ਤੋਂ ਬਾਅਦ ਖੜਾ ਹੁੰਦਾ। ਠੀਕ ਹੈ, ਠੀਕ ਹੈ, ਓਕੇ। ਇਹ 10 ਮਾਡਲ ਆ ਬਾਈ ਹਨਾ। ਦੱਸਿਓ ਇਹਦੇ ਬਾਰੇ ਵੀ ਕੀ ਗੱਲਾਂ ਬਾਤਾਂ ਨੇ, ਇਹਦੀ ਡਿਮਾਂਡ ਵੱਧ ਕਿਉਂ ਆ, ਉਹ ਦੱਸਿਓ ਪਹਿਲਾਂ ਤਾਂ।
ਹਾਂਜੀ ਹਾਂ। ਇਹਦੇ ਕੋਲ ਹੋਰ ਹੈਗਾ ਪੱਟੀ, ਇਹਦਾ ਨਾ ਜਿਹੜੀ ਪਾਵਰ ਹੈਗੀ, ਪਾਵਰ ਇਹ 60 ਹਾਰਸ ਪਾਵਰ ਦਾ ਜ਼ੋਰ ਲਾਉਂਦਾ, ਕਾਪੀ ਤਾਂ 55 ਹਾਰਸ ਪਾਵਰ ਹੀ ਹੁੰਦੀ ਆ ਇਹ।
ਅੱਛਾ, ਓਕੇ,
ਉਦੋਂ ਇਹ 9-10 ਤੱਕ ਆਏ ਹੈਗੇ, ਇਹਨਾਂ ਦੀ ਪਾਵਰ ਘੱਟ ਦੱਸਦੇ, ਹੁਣ ਵਿੱਚੋਂ ਜ਼ੋਰ ਵੱਧ ਲਾਉਂਦਾ ਇਹ, ਤਾਂ ਕਰਕੇ ਇਹਨਾਂ ਦੀ ਮੰਗ ਬਹੁਤ ਜ਼ਿਆਦਾ ਹੈਗੀ ਤੇ ਖਰਚਾ ਵੀ ਇਹਨਾਂ ਦਾ ਜਾਇਜ਼ ਹੁੰਦਾ ਹੈਗਾ।
ਠੀਕ ਹੈ, ਠੀਕ ਹੈ। ਕਿਉਂਕਿ ਬਹੁਤ ਭਰਾਵਾਂ ਦੇ ਫੋਨ ਆਉਂਦੇ ਹੁੰਦੇ ਆ ਬਾਈ ਯਾਰ ਵੀ ਕਾਲੇ ਢਿੱਡ 'ਚ ਖੜਾ ਹੋਵੇ ਕੋਈ ਉਹ ਜੌਂਡੀਅਰ ਦਿਖਾਇਓ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਦੱਸੀ ਉਸਤਾਦ ਇਹਦੇ ਬਾਰੇ ਕੋਈ ਇੰਜਨ ਗੇਅਰ ਦਾ ਕਿਵੇਂ ਆ ਬਾਈ ਇਹ?
ਦੱਸ ਬਾਈ, ਕਿਸੇ ਨਟ ਨੂੰ ਚਾਬੀ ਵੀ ਨਹੀਂ ਲੱਗੇ ਤੇ ਸਾਰਾ ਸੀਲਡ ਵਾਲੇ ਨੇ, ਸਾਰਾ ਜੈਨੂਅਨ ਹੈਗਾ।
ਅੱਛਾ, ਸਾਰਾ ਸੀਲਡ ਹੈ ਇਹ। ਓਕੇ,
ਕਲੱਚ ਜ਼ਰੂਰ ਖੁੱਲਿਆ ਟਰੈਕਟਰ ਦਾ, ਉਹ ਵੀ ਕਈ ਵਾਰ ਅਗਲਾ ਊਂ ਚੈੱਕ ਕਰਾਉਣ ਵਾਸਤੇ ਖੁਲਾ ਲੈਂਦਾ ਹੁੰਦਾ ਹੈ।
ਓਕੇ ਓਕੇ ਓਕੇ, ਠੀਕ ਹੈ।
ਤੇ ਆਹ ਇੱਥੇ ਤੇ ਜਰ ਤਾਂ ਪਈ ਆ, ਇੱਥੇ ਤੇ ਟੂਲ ਕਸਿਆ ਵਾ ਸੀਗਾ, ਟੂਲ ਦੇ ਥੱਲੇ ਜਰ ਬਣ ਗਈ। ਨਹੀਂ, ਹਾਂ ਹਾਂ ਜੀ ਹਾਂ, ਹਾਂ ਜੀ ਹਾਂ।
ਅੱਛਾ, ਟੂਲ ਕੱਸਿਆ ਹੋਇਆ ਸੀ ਜਿਹੜਾ ਆ ਸਰਾਖ ਹੈ ਸੱਜਣੋ, ਇਹਦੇ ਵਿੱਚ ਟੂਲ ਕੱਸਿਆ ਹੋਊ ਬਾਈ ਉਰਾਂ ਦਾ ਹਨਾ। ਓਕੇ,
ਬਾਕੀ ਕਿਸੇ ਗੇਅਰ ਨੂੰ, ਕਿਸੇ ਨਟ ਨੂੰ, ਕਿਸੇ ਨੂੰ ਚਾਬੀ ਵੀ ਨਹੀਂ, ਕਿਸੇ ਵੀ ਲਿਫਟ ਟਾਪੇ ਨੂੰ ਜਾਂ ਹੋਰ ਕੁਛ, ਸਾਰਾ ਜੈਨੂਅਨ ਟਰੈਕਟਰ ਹੈ ਜਿੰਨਾ ਵੀ ਹੈਗਾ ਗਾ।
ਅੱਛਾ, ਠੀਕ ਹੈ ਵੀਰੇ।
ਹਾਂ ਜੀ ਹਾਂ।
ਤੇ ਟਾਇਰ ਇਹਦੇ ਕਿਵੇਂ ਕਹਿ ਸਕਦੇ ਆ, ਕਿੰਨੇ ਕੁ ਪੈਸੇ?
ਟਾਇਰ ਤਾਂ ਇਹਦੇ ਨਾਲ ਦੇ ਸੀਗੇ ਯਾਰ 60 ਕੁ ਪੈਸੇ, ਉਹ ਨਾ ਟਾਇਰ ਥੋੜ੍ਹੇ ਜਿਹੇ ਝਰੀਟੇ ਝੂਟਰੇ ਸੀ ਜਾਂ ਤਾਂ ਕਪੈਨ ਕਪੂਨ ਤੇ ਚੱਲਣ ਕਰਕੇ ਥੋੜ੍ਹੇ ਜਿਹੇ ਖੁਸ਼ਕ ਜਿਹੇ ਹੋਏ ਵੇ ਸੀ, ਕੋਈ 10 ਮਾਡਲ ਦੇ ਹੋਣ ਕਰਕੇ 13 ਸਾਲ ਹੋ ਗਏ, ਖੁਸ਼ਕ ਵਾਲੇ ਹੋਏ ਵੇ ਸੀਗੇ।
ਅੱਛਾ, ਠੀਕ ਆ। ਹਾਂ, ਮਤਲਬ ਟਾਇਰ ਆਪਾਂ ਚੇਂਜ ਕਰਾਤੇ, ਗੁੱਡੀਅਰ ਦੇ ਟਾਇਰ ਨੇ ਹਨਾ ਇਹਦੇ।
ਫਿਰ ਅਸੀਂ ਹਾਂ ਚੇਂਜ ਆਪਾਂ ਕੀਤੇ ਹੈਗੇ ਇਹ, ਹਾਂ ਗੁੱਡੀਅਰ ਦੇ ਪਵਾਤੇ ਆਪਾਂ ਵੀਰੇ। ਹੁਣ ਹੈ ਉਹ
ਲੈ ਵੀ ਸੱਜਣੋ, 16 ਦੇ ਟਾਇਰਾਂ ਦੇ ਵਿੱਚ ਹੈ, ਗੁੱਡੀਅਰ ਦੇ ਟਾਇਰ ਨੇ ਹਨਾ।
ਥੋੜ੍ਹੇ ਜਿਹੇ ਚੱਲੇ ਵੇ ਇਹ 95 ਕੇ ਪੈਸੇ ਟਾਇਰ ਕਹਿ ਸਕਦੇ ਆਪਾਂ, 90 95।
ਪੰਜ ਕੁ ਪੈਸੇ ਚੱਲੇ ਹੋਏ ਆ ਹਨਾ। ਲੈ ਮਿੱਤਰੋ, ਕੰਡੀਸ਼ਨ ਚੈੱਕ ਕਰੋ ਤੁਸੀਂ ਨੇ ਯਾਰ, ਬਹਿ ਜਾ ਬਹਿ ਜਾ ਹੋਈ ਪਈ ਹੈ।
ਹਾਂ ਜੀ, ਚੰਗਾ ਬਹੁਤ ਟਰੈਕਟਰ ਵੀਰੇ।
ਹਾਂ, ਚੰਗਾ ਤਾਂ ਕੰਡੀਸ਼ਨ ਹੀ ਦੱਸ ਦਿੰਦੀ ਹੈ ਨਾ।
ਬਾਕੀ ਚਲਾਈ ਦਾ ਵੀ ਉਨਾ ਹੀ ਚੰਗਾ, ਜਿੰਨਾ ਉਹ ਦੇਖਣ ਨੂੰ ਚੰਗਾ, ਚਲਾਈ ਦਾ ਵੀ ਉਨਾ ਹੀ ਚੰਗਾ ਟਰੈਕਟਰ।
ਅੱਛਾ, ਚਲਾਈ ਦਾ ਵੀ ਉਨਾ ਹੀ ਚੰਗਾ।
ਹਾਂ ਹਾਂ।
ਇਹਦਾ ਬਈ ਨੰਬਰ ਕਿੱਥੋਂ ਦਾ ਹੈ?
ਨੰਬਰ ਪੰਜਾਬ ਦਾ ਹੀ ਆ ਇਹਦਾ ਵੀਰੇ, ਆਪਦੇ PB04।
PB 04 ਫਰੀਦਕੋਟ ਦਾ ਹੈ ਹਨਾ?
Faridkot ਦਾ ਉਹਨਾਂ ਦਾ, ਫਰੀਦਕੋਟ ਦਾ ਨੰਬਰ ਹੈ ਵੀਰੇ।
ਠੀਕ ਹੈ।
ਹਾਂ, ਫਸਟ ਪਾਰਟੀ ਦਾ ਹੀ ਹੈ ਵੀਰੇ।
ਤੇ ਕਿੰਨੀ ਪਾਰਟੀ ਦੇ ਨਾਮ ਹੋਊ ਬਈ ਇਹ? ਅੱਛਾ, ਫਸਟ ਪਾਰਟੀ ਦੇ ਨਾਮ ਖੜਾ ਹੈ।
ਆਹ ਲੈਫਟ ਪੰਪ ਨੂੰ ਕਿਸੇ ਨੂੰ ਨਹੀਂ ਆਇਆ ਹੋਇਆ, ਚਾਬੀ ਲੱਗੀ ਨਾਲ ਦੇ ਹੀ ਆ ਭੱਟੀ ਸਾਰਾ ਕੁਝ।
ਅੱਛਾ, ਸਾਰਾ ਕੁਝ। ਲੈ ਮਿੱਤਰੋ, ਜਿਹੜਾ ਭਰਾ ਲੈ ਕੇ ਜਾਊ ਵੀ ਯਾਦ ਹੀ ਰੱਖੂ ਹਨਾ।
ਹਾਂ, ਜੈਨੂਇਨ ਟਰੈਕਟਰ ਹੈਗਾ। ਪੈਰਦਾਨ ਦਿਖਾਏਂਗੇ ਦੇਖ, ਜਿਹੜਾ ਚੱਲਿਆ ਹੋਵੇ ਪੈਰਦਾਨ ਤੇ ਇੰਨਾ ਰੰਗ ਰਹਿੰਦਾ ਹੀ ਨਹੀਂ ਹੁੰਦਾ ਕਦੇ।
ਸਹੀ ਗੱਲ ਹੈ, ਸਹੀ ਗੱਲ ਹੈ। ਲੈ ਮਿੱਤਰੋ,
ਆਹ ਚੀਜ਼ਾਂ ਤੋਂ ਵੀ ਪਤਾ ਲੱਗਦਾ ਨਾ, ਨਹੀਂ ਆਹ ਜਿਹੜੇ ਜ਼ਿਆਦਾ ਚੱਲੇ ਹੁੰਦੇ ਆਹ ਚੀਜ਼ਾਂ ਘਸ ਜਾਂਦੀਆਂ ਭੱਟੀ ਪੈਰ ਰੱਖਣ ਨਾਲ ਤਾਂ ਆਹ ਚੀਜ਼ਾਂ ਇਹ ਘਸੀਆਂ ਪਈਆਂ ਜਾਂਦੀਆਂ।
ਘਸ ਜਾਂਦੀਆਂ ਨੇ। ਹਾਂ ਬਿਲਕੁਲ ਜੀ, ਬਿਲਕੁਲ
ਉਹ ਮਜੀਕਰੀ ਪਏ ਆ ਪੈਰਦਾਨਾਂ ਤੋਂ, ਮਜੀਕਰੀ ਜਾਂ ਉਹ ਤੋਂ
ਸਹੀ ਗੱਲ ਹੈ। ਲੈ ਮਿੱਤਰੋ, ਬਾਹਲੀ ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈ ਤੇ 95 ਪੈਸੇ ਮਗਰਲੇ ਟਾਇਰ ਪਏ ਆ, 2010 ਮਾਡਲ ਹੈ।
ਮੂਹਰਲੇ ਵੀ 90 95 ਪੈਸੇ ਚੱਲਿਆ ਵੇ 2400 ਘੰਟਾ ਰੀਜਨਲ ਚੱਲਿਆ ਭੱਟੀ।
ਬਈ ਇਹ ਕਿੰਨਾ ਕੁ ਚੱਲਿਆ ਹੋਊਗਾ ਟਰੈਕਟਰ? 2400।
ਹਾਂਜੀ ਹਾਂਜੀ,
ਲੈ ਵੀ ਸੱਜਣੋ, ਸਿਰਫ 2400 ਘੰਟਾ ਚੱਲਿਆ ਹੋਇਆ। ਸਤਰੀ ਦੇਖੋ ਪਹਿਲਾਂ ਹਨਾ, ਹਾਂ, ਸੂਰਜ ਦੀ ਕਿਰਨ ਵੀ ਨਾ ਮਤਲਬ ਸੋਹ ਤੇ ਵੱਜ ਕੇ ਸੱਜਣੋ ਵੇਖਣ ਵਾਲੇ ਦੇ ਮੱਥੇ 'ਚ ਮੁੜ ਕੇ ਵੱਜਦੀ ਆ, ਬੰਪਰ ਤੋਂ ਲਾ ਕੇ ਵੀ ਕੋਈ ਲਾਉਣ ਦਾ ਰੁਪਈਆ ਲਾਉਣ ਦੀ ਲੋੜ ਤਾਂ ਨਹੀਂ ਬਈ ਹਨਾ ਇਹਦੇ ਉੱਪਰ।
2440 42 ਘੰਟੇ ਚੱਲਿਆ ਵਾ। ਹਾਂਜੀ, ਨਾ ਨਾ ਨਾ, ਰੇਟ ਤਾਂ ਇਹਦਾ 5,65,000 ਦੀ ਡਿਮਾਂਡ ਕਰਦੇ ਹੈਗੇ, ਬਾਕੀ ਮੌਕੇ ਤੇ ਹੋ ਜਾਂਦਾ ਹੁੰਦਾ ਗਾ।
ਬਈ ਜੇ ਇਹਦੇ ਰੇਟ ਦੀ ਗੱਲ ਕਰੀਏ, 5,65,000 ਮੰਗ ਰਹੇ ਹੋ। ਅੱਛਾ, ਕਿੰਨਾ ਕੁ ਡਿਸਕਾਊਂਟ ਹੋ ਜੂ ਇਹਦੇ ਵਿੱਚੋਂ?
ਹਾਂਜੀ, ਬਹੁਤ 15-20 ਹਜ਼ਾਰ ਦਾ ਹੋ ਜਾਂਦਾ ਹੁੰਦਾ।
15-20 ਹਜ਼ਾਰ ਹੋ ਜੂ।
ਹਾਂਜੀ ਹਾਂਜੀ, ਪਹਿਲੇ
ਠੀਕ ਹੈ। ਲੈ ਮਿੱਤਰੋ, ਫਸਟ ਪਾਰਟੀ ਦੇ ਨਾਮ ਹੈ, 15-20 ਹਜ਼ਾਰ ਬਾਈ ਡਿਸਕਾਊਂਟ ਕਹਿੰਦਾ ਜਿਹੜੇ ਪਰ।
ਕੱਪੜਾ ਹਲੇ ਭੱਟੀ ਇਹਦੇ ਨਾਲ ਦਾ ਸੀਗਾ, ਕੱਪੜਾ ਆਪਾਂ ਲਵਾਇਆ ਇਹ ਹੁਣ।
ਅੱਛਾ,
ਪਹਿਲਾਂ ਇਹਦੇ ਨਾਲ ਦਾ ਇਹ ਕੱਪੜਾ ਹੀ ਸੀਗਾ, ਉਹ ਥੋੜ੍ਹਾ ਜਿਹਾ ਪੁਰਾਣਾ ਜਿਹਾ ਹੋ ਗਿਆ ਸੀਗਾ ਤੇ ਇਹ ਆਪਾਂ ਹੁਣ ਲਵਾਇਆ, ਕੱਲ੍ਹ ਪਰਸੋਂ ਲਵਾਇਆ ਸੀਗਾ।
ਠੀਕ ਹੈ, ਠੀਕ ਆ, ਹੁਣ ਲਵਾਇਆ ਹੈ। ਠੀਕ ਹੈ। ਲੈ ਮਿੱਤਰੋ, ਕਰ ਲਓ ਸੰਪਰਕ, ਬਹੁਤ ਸੋਹਣਾ ਟਰੈਕਟਰ ਆ।
ਕੁਛ ਆਹ ਸਲਾਂਸਰ ਤੇ ਜ਼ਰੂਰ ਪੇਂਟ ਹੋਇਆ ਇਹਦੇ।
ਅੱਛਾ, ਸਲੈਂਸਰ ਇਹਦਾ ਇਕੱਲਾ ਪੇਂਟ ਹੋਇਆ ਹੋਇਆ, ਮੱਚ ਜਾਂਦਾ ਨਾ, ਹਰ ਵਕਤ ਗਰਮੈਸ਼ ਚ ਰਹਿੰਦਾ।
ਹਾਂ, ਇਹਦਾ ਕਿਉਂਕਿ ਮੱਚ ਜਾਂਦਾ ਨਾ ਇਹਦਾ ਸਲਾਂਸਰ ਨਾ, ਹਾਂ ਇਹਦੇ ਜਰਜੀ ਪੈ ਜਾਂਦੀ ਹੈਗੀ ਨਾ ਇਹ ਉਹਦੇ ਕਰਕੇ।
ਤੇ ਵੀਰੇ ਕੁੱਲ ਕਿੰਨੇ ਟਰੈਕਟਰ ਲੈ ਕੇ ਆਏ ਹੋ ਅੱਜ?
ਅੱਜ ਚਾਰ ਟਰੈਕਟਰ ਲਿਆਂਦੇ ਭਰਾ।
ਚਾਰ ਟਰੈਕਟਰ। ਪਹਿਲਾ ਟਰੈਕਟਰ ਤਾਂ ਹੋ ਗਿਆ ਆਪਣਾ ਜੌਨ ਡੀਅਰ 5310 ਤੇ ਦੂਸਰਾ 475।
ਹਾਂਜੀ ਹਾਂਜੀ, ਚਲੋ ਹਾਂਜੀ ਹਾਂਜੀ। ਦੂਸਰਾ 475 ਆ ਵੀਰੇ ਇਹ।
ਲੈ ਵੀ ਸੱਜਣੋ, ਡਿਮਾਂਡ ਇਸ ਟਰੈਕਟਰ ਦੀ ਵੀ ਬਹੁਤ ਹੈ ਬਈ, ਹਰਿਆਣੇ ਵਾਲੇ ਬਹੁਤ ਮੰਗਦੇ ਨੇ ਯਾਰ ਇਹ ਟਰੈਕਟਰ ਨੂੰ, ਕਾਰਨ ਕੀ ਆ?
ਇਹ ਤਾਂ ਹੈ ਤਾਂ ਇਹ ਹੀਟਰ ਵਾਲਾ ਟਰੈਕਟਰ ਸੀਗਾ। ਹਾਂ, ਨਹੀਂ ਟਰੈਕਟਰ ਤਕੜੇ ਹੁੰਦੇ, DI ਹੋਇਆ ਵਾ ਟਰੈਕਟਰ ਇਹ ਨਾ, ਹੈ ਤਾਂ ਇਹ ਦੂਜਾ ਹੈਗਾ, ਐਂਟਰ ਹੈਗਾ ਇਹ 82 ਮਾਡਲ।
ਅੱਛਾ, ਡੀ ਅੱਛਾ, 82 ਮਾਡਲ ਹੈ ਇਹ।
ਹਾਂ, ਇਹ DI ਹੋਇਆ ਵਾ ਹੈਗਾ, DI ਵੀ ਵਧੀਆ ਚ ਹੋਇਆ ਵਾ, ਮਤਲਬ ਕਿ 585 ਵਾਲੀ ਕਰੰਕ ਪਈ ਵੀ ਆ ਇਹਦੇ।
ਅੱਛਾ, 585 ਵਾਲੀ ਕਰੰਕ ਪਈ ਹੋਈ ਹੈ।
ਹਾਂਜੀ ਹਾਂ, ਉਹ ਪੈ ਕੇ ਬਾਕੀ ਟਾਇਰ ਟੂਰ ਨਵੇਂ ਆ, ਮਤਲਬ ਕਿ ਟਰੈਕਟਰ ਉਹ ਤਿਆਰ ਹੋਇਆ ਵਾ ਪੁਰਾਣਾ ਇਹ।
ਅੱਛਾ,
ਹਾਂ, ਉਹ ਪਿਆ ਸੋਹਣਾ ਟਰੈਕਟਰ ਹੈਗਾ।
ਲੈ ਮਿੱਤਰੋ, ਸੋਹਣੀ ਗੱਲਬਾਤ ਆ ਯਾਰ ਹਨਾ। ਛਾਤਰੀ ਸੂਤਰੀ ਵੀ ਛਤਰੀ ਜਿਵੇਂ ਚੰਗੀ ਲੱਗੀ ਹੋਈ ਹੈ।
ਚਲਾਈ ਤਾਂ ਬਹੁਤ ਚੰਗਾ ਭੱਟੀ, ਬੰਦੇ ਨੇ ਕੰਮ ਤੇ ਪੈਸੇ ਬਹੁਤ ਲਾਇਆ ਗਾ ਇੰਜਣ ਗੇਅਰ ਤੇ ਇਹਦੇ ਨਾਲ ਸਾਰੇ ਕਾਸੇ ਤੇ।
ਠੀਕ ਹੈ ਵੀਰੇ। ਤੇ ਇਹਦਾ ਵੀਰੇ ਜੇ ਨੰਬਰ ਦੀ ਗੱਲ ਕਰੀਏ ਕਿੱਥੋਂ ਦਾ ਹੋ ਸਕਦਾ?
ਨੰਬਰ ਤਾਂ ਪੰਜਾਬ ਦਾ ਹੀ ਹੈ ਇਹਦਾ।
ਅੱਛਾ, ਪੰਜਾਬ ਦੀ ਨੰਬਰ ਹੈ। ਇਹ ਕਿਵੇਂ ਪਾਰਟੀ ਦਾ ਨਾਮ ਹੋ?
ਹਾਂ, ਇਹ ਹੋ ਸਕਦਾ ਹੈ ਦੂਜੀ ਪਾਰਟੀ ਦੇ ਨਾਮ ਹੋਵੇ।
ਦੂਜੀ ਕੁ ਪਾਰਟੀ ਦਾ ਨਾਮ।
ਹਾਂ ਹਾਂਜੀ ਹਾਂਜੀ, 1.5 ਲੱਖ ਰੁਪਇਆ ਡਿਮਾਂਡ ਕਰਦੇ ਆਪਾਂ ਇਹਦੀ।
82 ਮਾਡਲ ਹੈ ਹਨਾ। ਤੇ ਇਹਦੇ ਜੇ ਰੇਟ ਦੀ ਗੱਲ ਕਰੀਏ ਬਈ? 1.5 ਲੱਖ ਰੁਪਈਆ। ਲੈ ਮਿੱਤਰੋ, 1.5 ਲੱਖ ਰੁਪਈਆ ਬਾਈ ਨੇ ਮੰਗਿਆ।
ਹਾਂ, ਦੇ ਦਾਂਗੇ 35,000 ਰੁਪਏ ਦਾ।
1.5 ਲੱਖ ਦੇ ਵਿੱਚ ਬੁਲਟ ਵੀ ਨਹੀਂ ਆਉਂਦਾ, ਪਰ ਇੱਥੇ ਤੁਸੀਂ ਨਾ ਮਹਿੰਦਰਾ ਦੇ ਮਾਲਕ ਬਣੋਗੇ, ਉਹ ਵੀ ਪੈਸੇ ਤੁਹਾਨੂੰ ਕਮਾ ਕੇ ਦਊ, ਖੇਤੀ ਕਰੋਗੇ ਤੁਸੀਂ ਇਹ ਟਰੈਕਟਰ ਨਾਲ।
ਨਹੀਂ ਨਹੀਂ, ਕੰਮ ਨੂੰ ਕੰਮ ਵਾਲਾ ਸੰਦ ਹੈ, ਬਾਕੀ ਇਹਨਾਂ ਦਾ ਖਰਚਾ ਘੱਟ ਹੁੰਦਾ ਭੱਟੀ।
ਹਾਂ, ਸੋਹਣਾ ਹੀ ਯਾਰ, ਇਹਦੀ ਦੇਖੀ ਵਾਲੀ ਸੋਹਣੀ ਬਣੀ ਹੋਈ ਹੈ ਨਾ ਮਹਿੰਦਰਾ ਦੀ।
ਹੂੰ ਹੂੰ ਸੋਹਣਾ ਲੱਗ।
ਠੀਕ ਹੈ ਵੀਰੇ। ਤੇ 82 ਮਾਡਲ ਹੈ, 1.5 ਲੱਖ ਰੁਪਏ ਡਿਮਾਂਡ ਆ ਸੱਜਣੋ।
ਹਾਂ, ਬਾਕੀ ਉਹ ਵੀ ਟਰੈਕਟਰ ਭਰਿਆ ਪਿਆ ਯਾਰ, ਹਾਰ ਸ਼ਿੰਗਾਰ ਲਾ ਕੇ ਸਾਰਾ ਕੁਛ, ਮੂਹਰੇ ਲਾਈਟਾਂ ਲੂਟਾਂ ਸਾਰਾ, ਛਤਰੀ ਉਤਰੀ ਪੈਪਾਂ ਪੂਪਾਂ ਸਾਰੇ ਪਾਸੇ ਗੁੰਦਿਆ ਪਿਆ ਟਰੈਕਟਰ।
ਹਾਂ, ਲਾਈਟਾਂ ਲੂਟਾਂ ਲਾ ਕੇ ਯਾਰ, ਸਹੀ ਗੱਲ ਆ, ਦੇਖਣ ਨੂੰ ਐ ਸੋਹਣਾ। ਬਿਲਕੁਲ ਬਿਲਕੁਲ। ਲੈ ਮਿੱਤਰ ਪਿਆਰਿਓ, ਆਹ ਕੰਡੀਸ਼ਨ ਆ ਟਰੈਕਟਰ ਦੀ, ਕਰ ਲਓ ਚੈੱਕ। ਬਹੁਤ ਸੋਹਣੀ ਗੱਲਬਾਤ ਆ ਯਾਰ, ਜਿਹੜਾ ਭਰਾ ਲੈ ਕੇ ਜਾਊ ਨਾ ਤੋਹਫਾ ਹੀ ਆ ਸੱਜਣੋ ਇਹ ਵੀ ਹਨਾ।
ਹਾਂ, ਇੰਨੇ ਪੈਸਿਆਂ ਦਾ ਭੱਟੀ ਆਉਂਦਾ ਕੁਛ ਨਹੀਂ, ਪਰ ਕੰਮ ਵਾਲਾ ਸੰਦ ਆ, ਕੰਮ ਟਰੈਕਟਰ ਕੰਮ ਦੇਣ ਵਾਲਾ।
ਹਾਂ, ਆਉਂਦਾ ਵੀ ਕੁਛ ਨਹੀਂ ਬਾਈ। ਬਿਲਕੁਲ ਜੀ ਬਿਲਕੁਲ। ਇਹ ਤੋਂ ਇਲਾਵਾ ਵੀਰੇ
ਆਹ ਆਪਣਾ ਫਾਰਮ 60 ਹੈ ਵੀਰੇ, 2006 ਮਾਡਲ।
ਆਹ ਵਾਲਾ ਫਾਰਮ 60।
ਹਾਂਜੀ ਹਾਂਜੀ।
ਲੈ ਵੀ ਸੱਜਣੋ, ਫਾਰਮ 60 ਇਹਦੀ ਵੀ ਯਾਰ, ਇਹਨੂੰ ਵੀ ਲੋਕ ਝੋਟਾ ਟਰੈਕਟਰ ਹੀ ਕਹਿੰਦੇ ਆ, ਹਨਾ ਬਾਈ?
ਹਾਂ, ਇਹ ਤਾਂ ਥੋੜੀ ਜਿਹੀ ਸ਼ਿਕਾਇਤ ਆਉਂਦੀ ਹੈ ਫਾਰਮ 60 ਦੀ, ਹੋਰ ਕੀ, ਤਾਂ ਮਗਰਿਆੜ ਥੋੜੇ ਵੱਧ ਗਲਦੇ ਆ ਇਹਦੇ।
ਅੱਛਾ, ਮਗਰਾਟ ਪਿਛਲੇ ਵੱਡੇ।
ਹਾਂ ਹਾਂ, ਪਹਿਲੇ ਮਗਰਿਆੜ ਇਹਦੇ ਨਵੇਂ ਲੱਗੇ ਪਿਆ।
ਅੱਛਾ, ਇਹ ਆਪਾਂ ਨਵੇਂ ਲਵਾਤੇ। ਲੈ ਮਿੱਤਰੋ,
ਹਾਂ, ਇਹ ਪਹਿਲਾਂ ਹੀ ਲੱਗੇ ਹੋਏ ਸੀਗੇ, ਆਪਾਂ ਤਾਂ ਪੇਂਟ ਪੂੰਟ ਜਿਹਾ ਕਰਾਇਆ ਇਹਨਾਂ ਤੇ।
ਕਾਰਨ ਬਈ ਇਹ ਹੁੰਦਾ ਤੇ ਜਦੋਂ ਕੋਈ ਸੰਦ ਲੈ ਲੈਂਦਾ, ਉਦੋਂ ਬਾਅਦ ਅਗਲਾ ਘੋਲ ਕਰ ਦਿੰਦਾ, ਹਨਾ?
ਹਾਂ, ਬਾਕੀ ਤੇ ਜਿਵੇਂ ਥੱਲੋਂ ਇੰਨਾ ਸੋਹਣਾ ਟਰੈਕਟਰ ਸੀਗਾ ਹੈ ਕਿਤੇ, ਕਿੰਨਾ ਸਾਰਾ ਜੈਨੂਇਨ ਟਰੈਕਟਰ ਹੈ ਬਟੀ ਇਹ।
ਅੱਛਾ, ਸਾਰਾ ਓਰੀਜਨਲ ਹੈ।
ਹਾਂ, ਸਾਰਾ ਓਰੀਜਨਲ ਹੈਗਾ ਹੈਂ।
ਲੈ ਮਿੱਤਰ ਪਿਆਰੋ, ਲਿਸ਼ਕਾ ਮਾਰਦਾ ਟਰੈਕਟਰ ਦੇਖੋ ਯਾਰ ਕਰਾ, ਹਨਾ?
ਹਾਂ,
ਇਹ ਕਿੰਨਾ ਮਾਡਲ ਆ ਬਾਈ?
ਟਰੈਕਟਰ ਦਾ ਸਟicker ਵੀ ਹਾਲੇ ਤਾਈਂ ਨਾਲ ਦੇ ਸੀਗੇ।
ਅੱਛਾ, ਹਾਂ, ਸਟicker ਨਾਲ ਦੀ ਨੇ ਸਾਰੇ।
ਹਾਂ, ਆ ਲਾਲ ਜੀ ਪੱਟੀ ਉੱਤੇ ਲਵਾਈ ਵੀ ਆਪਾਂ ਇਹ ਗੱਲੀ, ਇਹਨਾਂ ਸੋਹਣਾ ਲੱਗਣ ਲੱਗ ਜਾਂਦਾ।
ਓਕੇ ਓਕੇ ਓਕੇ, ਸੋਹਣਾ ਲੱਗਣ ਲੱਗ ਗਿਆ, ਸਹੀ ਗੱਲ ਹੈ ਨਾ।
2006 ਮਾਡਲ ਹੈ ਬਟੀ।
2006 ਮਾਡਲ ਆ ਸੱਜਣੋ, ਫਾਰਮ ਟਰੈਕ 60। ਟਾਇਰ ਵੀ ਤੁਹਾਨੂੰ ਚੈੱਕ ਕਰਾ ਦਿੰਨੇ ਆ, ਹਨਾ?
ਟਾਇਰ ਤਾਂ ਮੂਹਰਲੇ ਵੀ 80 85 ਪੈਸੇ, ਪਿਛਲੇ ਹੈਗੇ 70 75 ਪੈਸੇ।
ਹਾਂ, ਲੈ ਵੀ ਸੱਜਣੋ, ਕੰਡੀਸ਼ਨ ਚੈੱਕ ਕਰੋ ਮਗਰਾਟਾਂ ਦੀ, ਹਨਾ?
ਹੂੰ ਹੂੰ ਬਾਕੀ ਰਿਮ ਰੁੰਮਾਂ ਦਾ ਦੇਖ ਬੱਟੀ, ਸਾਰੇ ਜੈਨੂਇਨ ਹੈ ਰਿਮ ਇੰਨੇ ਸੋਹਣੇ ਟਰੈਕਟਰ ਦੇ।
ਸਾਰੇ।
ਇਧਰ ਪੰਪ ਪੰਪ ਨੇ, ਉਹ ਸਾਰਾ ਸੋਹਣਾ ਟਰੈਕਟਰ ਹੈਗਾ।
ਓਕੇ, ਲੈ ਮਿੱਤਰ ਪਿਆਰਿਓ, ਦੇਖੋ ਕਰਾਂ, ਹਨਾ, ਵੀ ਜਿੰਨਾ ਹੈਗਾ ਸਾਰੀ ਓਰੀਜਨਲ ਆ ਬਿਨਾਂ ਮਗਰਾਟਾਂ ਤੋਂ। ਕੱਲੇ ਸੱਜਣੋ ਆ ਮਗਰਾਟ ਨਵੇਂ ਲਵਾਏ ਹੋਏ ਆ, ਉਹ ਵੀ ਸੌਂਕ ਨਾਲ ਲਵਾਏ ਹੋਏ ਨੇ।
ਹਾਂ, ਆ ਰਿਮ ਦੇਖ ਕਿੰਨੇ ਸਾਫ, ਰਿਮ ਦੇ ਕਿੰਨੇ ਸਾਫ ਹੈਗੇ।
ਲੈ ਰਿਮ ਦੇਖੋ ਹਨਾ, ਕਿੰਨੇ ਸਾਫ਼ ਪਏ ਨੇ ਯਾਰ।
ਉਹ ਟਰੈਕਟਰ ਕਈ ਵਾਰ ਐਂ ਹੁੰਦਾ, ਅਗਲਾ ਕਹਿੰਦਾ ਗਲ ਗਏ ਯਾਰ ਇਹਨਾਂ ਨੂੰ।
ਪਿੱਛੋਂ ਵੀ ਆਪਾਂ ਇਹਦੀ ਕੰਡੀਸ਼ਨ ਦਿਖਾਈ ਦਈਏ, ਹਨਾ?
ਹਾਂ ਜੀ ਹਾਂ।
ਲੈ ਵੀ ਸੱਜਣੋ, ਬਾਈ ਹੋਰਾਂ ਨੇ ਜਿੰਨਾ ਵੀ ਤਿਆਰ ਕਰਾਇਆ ਮਗਰੋਂ ਸੌਂਕ ਨਾਲ ਕਰਾਇਆ, ਲਾਈਟਾਂ ਲੂਟਾਂ ਲਵਾਤੀਆਂ। ਤੇ ਦੇਖੋ ਸੱਜਣੋ, ਪਿੱਛੋਂ ਵੀ ਸੋਹਣੀ ਕੰਡੀਸ਼ਨ ਦਾ ਟਰੈਕਟਰ ਪਿਆ। ਤੇ 2006 ਮਾਡਲ ਆ ਬਾਈ, ਹਨਾ?
ਬਾਕੀ 6 ਮਾਡਲ ਹੈ, ਬਾਕੀ ਇੰਜਨ ਗੇਅਰ ਦਾ ਬਹੁਤ ਚੰਗਾ ਪਟੀ ਹੈ।
ਪੰਜਾਬ ਦਾ ਨੰਬਰ ਹੈ। ਓਕੇ, ਇੰਜਨ ਗੇਅਰ ਦਾ ਪੂਰਾ ਓਕੇ ਹੈ।
ਹਾਂ, ਇਹ ਆਪਾਂ ਵਿੱਚ ਕੱਟਿਆ ਸੀ ਟਰੈਕਟਰ ਇਹਨਾਂ ਨੂੰ ਸੋਨਾਲੀਕਾ ਵੱਡਾ ਦਿੱਤਾ ਸੀਗਾ।
ਅੱਛਾ, ਜਿਹੜਾ ਭਰਾ ਲੈ ਕੇ ਜਾਊ, ਕੋਈ ਸ਼ਿਕਾਇਤ ਵਾਲਾ ਕੰਮ ਤਾਂ ਨਹੀਂ?
ਨਾ ਨਾ ਨਾ, ਸ਼ਿਕਾਇਤ ਵਾਲਾ ਕੋ ਆਪਣੇ ਗੁਆਂਢ ਚੋਂ ਹੀ ਕੱਟਿਆ ਇਥੋਂ, ਮੋੜਾਂ ਤੋਂ ਹੀ ਕੱਟਿਆ ਵਾ।
ਠੀਕ ਆ, ਓਕੇ ਓਕੇ ਓਕੇ। ਤੇ ਇਹ ਤਾਂ ਬਾਈ ਜੇ ਰੇਟ ਦੀ ਗੱਲ ਕਰੀ, ਕਿੰਨੇ ਦਾ ਦੇ ਦਾਂਗੇ ਆਪਾਂ?
ਰੇਟ 2,85,000 ਦੀ ਡਿਮਾਂਡ ਕਰਦੇ ਆ ਇਹਦੀ।
2,85,000। ਮੌਕੇ ਤੇ ਕਿੰਨਾ ਕੁ ਡਿਸਕਾਊਂਟ ਹੋ ਜੂ?
ਮੌਕੇ ਤੋਂ ਹੋ ਜਾਊਗਾ 2,65,000 ਰੁਪਏ ਦਾ।
65 ਕੁ ਦਾ, 60 ਕੁ ਦਾ ਕਰ ਦਈਏ?
ਹਾਂਜੀ ਹਾਂਜੀ। ਚਲੋ ਕੋਈ ਗੱਲ ਨਹੀਂ, ਐ ਤਾਂ ਮਾਨਤਾਨ ਹੋ ਜਾਂਦਾ।
ਲੈ ਵੀ ਸੱਜਣੋ, ਕਰ ਦਿਓ ਯਾਰ 60,000, ਹਨਾ? ਤੁਹਾਨੂੰ ਸਿੱਧਾ ਹੀ ਘਟਾਤਾ, ਦੇਖ ਲਓ ਕਿੰਨੇ ਪੈਸੇ। ਤੇ ਸੰਪਰਕ ਕਰਿਆ ਕਰੋ ਬਾਈ ਉਰੇ ਨਾਲ। ਘੈਂਟ ਘੈਂਟ ਟਰੈਕਟਰ ਸੱਜਣੋ, ਜਿਹੜੇ ਭਰੋਸੇ ਵਾਲੇ ਭਰਾ ਨੇ ਨਾ, ਆਪਾਂ ਉਹਨਾਂ ਦੀ ਵੀਡੀਓ ਕਰਦੇ ਹੁੰਦੇ ਆ, ਕਿਉਂਕਿ ਤੁਸੀਂ ਵਿਸ਼ਵਾਸ ਕਰਦੇ ਹੋ, ਫਿਰ ਤੁਹਾਨੂੰ ਜਿਹੜੇ ਚੰਗੇ ਸੰਦ ਆ, ਹਨਾ, ਦਿਖਾਉਣ ਦਾ ਸਾਡਾ ਫਰਜ਼ ਵੀ ਬਣਦਾ।
ਬਾਕੀ ਪਤਾ ਹੀ ਗੱਲ ਆ ਬੱਟੀ, ਆਪਣੇ ਮੰਡੀ ਨਹੀਂ ਹੈਗੀ ਵੀ ਇਕੱਲੀ ਮੰਡੀ ਲਾਉਣਾ।
ਹਾਂਜੀ। ਹੂੰ ਹੂੰ
ਆਪਣੇ ਟਰੈਕਟਰ ਪੱਖੋਂ ਗੰਜੀਆਂ ਖੜੇ ਹੁੰਦੇ ਆ ਉੱਥੇ। ਉੱਥੇ ਆਪਣਾ ਅੱਡਾ ਬਣਾਇਆ ਵਾ, ਉੱਥੇ ਬਾਈ ਬਹਿੰਦਾ ਲਾਲਾ।
ਅੱਛਾ, ਠੀਕ ਹੈ ਜੀ।
ਤੇ ਬਾਕੀ ਦਿਨ ਤਾਂ ਟਰੈਕਟਰ ਸੋਮਵਾਰ ਤੋਂ ਬਾਅਦ ਉੱਥੇ ਹੀ ਹੁੰਦੇ ਆਪਣੇ ਟਰੈਕਟਰ।
ਬਾਕੀ ਸਾਰੇ ਟਰੈਕਟਰ ਆਪਣੇ ਸੋਮਵਾਰ ਤੋਂ ਬਾਅਦ ਉੱਥੇ ਹੀ ਮਿਲਣਗੇ।
ਹਾਂ, ਆਹ ਸੋਨਾਲੀਕਾ 50 ਵਾਲਾ ਵੀਰੇ।
ਠੀਕ ਹੈ ਵੀਰੇ। ਇਹ ਤੋਂ ਇਲਾਵਾ ਜੀ ਹੁਣ ਆਪਣੇ ਕੋਲੇ? ਅੱਛਾ, ਟੌਪ ਮਾਡਲ ਚ ਹੈ ਨਾ ਜੀ?
ਹਾਂਜੀ ਹਾਂਜੀ, ਇਹ ਤੇਲ ਬ੍ਰੇਕਾਂ, ਡਿਸਟ੍ਰੀਬਿਊਟਰ ਹੈਗਾ।
ਅੱਛਾ,
ਹਾਂ, 14 ਮਾਡਲ ਹੈ ਵੀਰੇ ਇਹ।
14 ਮਾਡਲ ਹੈ, ਓਕੇ।
ਹਾਂ ਜੀ ਹਾਂ, ਇਹ ਖੁੱਲਾ ਖੁੱਲਾ ਇੰਜਨ ਪੱਖੋਂ ਇਹ ਵੀ ਨਹੀਂ ਕੁਛ ਹੈਗਾ।
ਤੇ ਸਾਰਾ ਓਰੀਜਨਲ ਹੀ ਹੈ ਬਾਈ? ਅੱਛਾ, ਸਾਰਾ ਸੀਲਡ ਹੈ।
ਕਲੱਚ, ਹਾਂ, ਕਲੱਚ ਦਾ ਜ਼ਰੂਰ ਖੋਲ੍ਹਿਆ ਜਾਂਦਾ ਹੁੰਦਾ ਯਾਰ, ਕਲੱਚ ਤਾਂ ਨਾ ਅਗਲਾ ਬੰਦਾ ਕਈ ਵਾਰ ਚੈੱਕ ਵੀ ਕਰਾ ਲੈਂਦੇ ਆ ਅਗਲੇ।
ਅੱਛਾ, ਇਹ ਤਾਂ ਗੱਲ ਹੈ।
ਇਹਦੇ ਇੱਕ ਲਿਫਟ ਟੱਪ ਹੈ, ਇਹ ਖੁੱਲਿਆ ਵਾ ਜਾਂ ਤਾਂ ਕੋਈ ਕਈ ਵਾਰ ਨਾ ਪਿੱਛੋਂ ਸੀਲ ਸੂਲ ਲੀਕ ਹੋ ਜਾਂਦੀ ਹੈ, ਉਦੋਂ ਅਗਲਾ ਖੁਲਾਉਣਾ ਪੈ ਜਾਂਦਾ।
ਅੱਛਾ, ਹੂੰ ਹੂੰ
ਇੱਕ ਕਲੱਚ ਖੁੱਲਿਆ ਹੋਊਗਾ।
ਬਿਲਕੁਲ, ਵੱਡੇ ਟਰੈਕਟਰ ਨੇ ਭਰਤ ਭੁਰਤ ਤੇ ਕਈ ਵਾਰ ਕੋਈ ਤਾਂ ਹੁਣ।
ਹਾਂ, ਨਹੀਂ ਨਹੀਂ, ਭਰਤ ਭੁਰਤ ਵਾਲਾ ਨਹੀਂ ਹੈਗਾ, ਖੇਤੀ ਵਾਲਾ ਹੀ ਹੈ ਤਾਂ।
ਅੱਛਾ, ਖੇਤੀ ਵਾਲੀ ਹੈ ਇਹ।
ਹਾਂ,
ਠੀਕ ਹੈ। ਲੈ ਮਿੱਤਰੋ, ਬਹੁਤ ਸੋਹਣੀ ਕੰਡੀਸ਼ਨ ਟਰੈਕਟਰ ਆ, 14 ਮਾਡਲ ਆ ਨਾ ਬਈ ਇਹ?
ਭਰਤ ਤਾਂ ਫਿਰ ਇੰਨਾ ਸਾਫ਼ ਨਹੀਂ ਨਾ। ਹਾਂ ਜੀ ਹਾਂ।
ਨੰਬਰ ਇਹਦਾ ਵੀ ਪੰਜਾਬ ਦਾ ਹੀ ਆ।
ਇੰਜਨ ਗੇਅਰ ਨੂੰ ਚਾਬੀ ਵੀ ਨਹੀਂ ਲੱਗੀ, ਇਹਦੇ ਟੈਪਟਾਂ ਵੀ ਨਹੀਂ ਖੁੱਲੀਆਂ ਹਾਲੇ ਤਾਈਂ।
ਅੱਛਾ,
ਟੈਪਟ ਕਵਰ ਹੁੰਦਾ, ਉਹ ਵੀ ਨਹੀਂ ਖੁੱਲੇ ਹਾਲੇ ਤਾਈਂ।
ਪੂਰੀ ਮਤਲਬ ਤਸੱਲੀ ਵਾਲਾ ਜਿਵੇਂ ਕਹਿ ਦਈਏ, ਹਨਾ?
ਹਾਂ, ਤਸੱਲੀ ਵਾਲਾ ਟਰੈਕਟਰ ਆ।
ਲੈ ਮਿੱਤਰੋ, ਜਿਹੜੇ ਭਰਾ ਕਹਿੰਦੇ ਆ ਬਈ ਯਾਰ ਸੀਲਡ ਟਰੈਕਟਰ ਹੋਵੇ, ਉਹ ਇਹ ਆ ਫਿਰ, ਹਨਾ?
ਹਾਂ ਨਾ, ਟਰੈਕਟਰ ਪਿਛਲੇ 20 ਕਿਟੇ ਦੇ ਨਵੇਂ ਹੈਗੇ।
ਮੂਹਰਲੇ MRF ਦੇ ਆ ਵੀ 85 90 ਪੈਸੇ ਟਾਇਰ
ਲੈ ਵੀ ਸੱਜਣੋ, ਮਗਰਾਟਾਂ ਦੀ ਕੰਡੀਸ਼ਨ ਚੈੱਕ ਕਰ ਲਓ, ਟਾਇਰ ਦੇਖ ਲਓ ਹਨਾ।
ਹਾਂ।
BKT ਦੇ। ਇਹ ਵੀ 16 ਦੇ ਟਾਇਰਾਂ 'ਚ ਹੀ ਆ ਜਾਂਦਾ ਨਾ ਬਈ ਇਹ ਵੀ?
ਨਾ, ਇਹ 14 ਚ ਹੁੰਦਾ।
14 9 14 9 28 ਦੇ ਟਾਇਰਾਂ 'ਚ ਆ ਸੱਜਣੋ।
ਹਾਂ, ਇਹ 50 ਵਾਲਾ 14 ਚ ਹੁੰਦਾ ਹੈਗਾ ਭੱਟੀ।
ਅੱਛਾ ਅੱਛਾ।
ਦੂਜਾ 16।
ਤੇ ਵੀਰੇ, ਜੇ ਇਹਦੇ ਮੁੱਲ ਦੀ ਗੱਲ ਕਰੀਏ?
ਮੁੱਲ ਤਾਂ ਇਹ 14 ਮਾਡਲ ਹੈਗਾ, ਮੁੱਲ ਤਾਂ ਇਹਦਾ 4,45,000 ਕਰਦੇ ਆ ਮੰਡੀ ਦਾ ਤਾਂ।
ਅੱਛਾ, 4,45,000 ਦਾ ਮੰਡੀ ਦਾ ਰੇਟ ਹੈ।
ਹਾਂ।
ਤੇ ਊਂ ਆਪਾਂ ਕਿੰਨੇ ਦਾ ਦੇ ਦਾਂਗੇ ਹੁਣ?
ਉਹ ਕਿ ਅਸੀਂ 15 20 ਹਜ਼ਾਰ ਘੱਟ ਜਾਂਦਾ ਹੁੰਦਾ।
15 20 ਹਜ਼ਾਰ ਹੋਰ ਘੱਟ ਜੂ।
ਹਾਂ।
ਲੈ ਮਿੱਤਰੋ, ਕਰ ਲਓ ਸੰਪਰਕ, ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਸੋਮਵਾਰ ਨੂੰ ਤਾਂ ਬਾਈ ਹੁੰਦਾ ਹੈ ਗੱਗੂ ਮੰਡੀ ਦੇ ਵਿੱਚ।
ਹਾਂਜੀ।
ਤੇ ਜੇ ਕਿਸੇ ਭਰਾ ਨੇ ਮੰਗਲਵਾਰ ਨੂੰ ਜਾਂ ਬੁੱਧਵਾਰ ਨੂੰ ਮਿਲਣਾ ਸੱਜਣੋ, ਪੱਖੋਂ ਕੈਂਚੀਆਂ ਬਾਈ ਹੋਰਾਂ ਦਾ ਸ਼ੋਰੂਮ ਆ ਤੇ ਉੱਥੇ ਮਿਲਣਗੇ ਤੁਹਾਨੂੰ ਸ਼ੌਪ ਤੇ, ਹਨਾ ਵੀਰੇ?
ਉੱਥੇ ਟਰੈਕਟਰ ਹੋਰ ਵੀ ਹੁੰਦੇ ਆ ਭੱਟੀ।
ਹੋਰ ਵੀ ਟਰੈਕਟਰ ਹੁੰਦੇ ਆ ਜੀ?
ਹਾਂ, ਮੰਡੀ ਤਾਂ ਅੱਜ ਬਾਈ ਇਕੱਲਾ ਸੀਗਾ, ਬਾਈ ਚਾਰ ਹੀ ਲੈ ਕੇ ਆਇਆ।
ਅੱਛਾ ਅੱਛਾ।
ਮੈਂ ਵਿਆਹ ਵੱਲ ਚੱਲਦੀ, ਮੈਂ ਵਿਆਹ ਤੇ ਤੇ ਤਾਂ ਕਰਕੇ ਬਾਈ ਇਕੱਲਾ ਹੋਣ ਕਰਕੇ ਚਾਰ ਕੁ ਟਰੈਕਟਰ ਹੀ ਲੈ ਕੇ ਆਇਆ।
ਠੀਕ ਆ, ਠੀਕ ਆ। ਲੈ ਮਿੱਤਰ ਪਿਆਰਿਓ, ਕਰ ਲਓ ਸੰਪਰਕ, ਕਤਾਰਾਂ ਲੱਗੀਆਂ ਪਈਆਂ ਨੇ ਬਰਨਾਲਾ ਮੰਡੀ ਦੇ ਵਿੱਚ। ਬਹੁਤ ਘੈਂਟ ਘੈਂਟ ਟਰੈਕਟਰ ਬਾਈ ਹੋਰੀ ਗੱਗੂ ਹੋਰੀ ਲੈ ਕੇ ਆਉਂਦੇ ਹੁੰਦੇ ਨੇ। ਜਿਹੜੇ ਵੀ ਭਰਾ ਨੇ ਜਿਹੜਾ ਵੀ ਟਰੈਕਟਰ ਲੈਣਾ ਨਾ ਸੱਜਣੋ, ਨੰਬਰ ਸਕਰੀਨ ਤੇ ਚੱਲੀ ਜਾਂਦਾ, ਕਰ ਲਓ ਕਰਾਂ ਫਟਾਫਟ ਕੰਟੈਕਟ, ਲੁੱਟ ਲਓ ਮੇਲਾ ਸੱਜਣੋ, ਇਹ ਵਕਤ ਵਾਰ-ਵਾਰ ਨਹੀਂ ਆਉਂਦਾ ਹੁੰਦਾ। ਮਿਹਰਬਾਨੀ ਜੀ।